ਅਲ ਤਕਈਆ, ਇਹਦਾ ਮਤਲਬ ਹੈ, ਉਹ ਕਹਿੰਦੇ ਕਿ ਆਪਣਾ ਕੰਮ ਸਿੱਧ ਕਰਨ ਲਈ, ਇਸਲਾਮ ਦਾ ਕੰਮ ਸਿੱਧ ਕਰਨ ਲਈ ਮੁਸਲਮਾਨ ਝੂਠ ਵੀ ਬੋਲ ਸਕਦਾ ਤੇ ਉਹਨੂੰ ਕੋਈ ਪਾਪ ਨਹੀਂ ਲੱਗੇਗਾ। ਅਲ ਤਕਈਆ, ਉਹਦਾ ਮਤਲਬ ਹੈ ਕਿ ਮੁਸਲਮਾਨ ਪਰਦਾ ਰੱਖ ਸਕਦਾ, ਝੂਠ ਬੋਲ ਸਕਦਾ, ਅਧੂਰਾ ਸੱਚ ਬੋਲ ਸਕਦਾ ਤੇ ਉਹਨੂੰ ਪਾਪ ਨਹੀਂ ਲੱਗੇਗਾ, ਗੈਰ ਮੁਸਲਮਾਨਾਂ ਦੇ ਵਿਰੁੱਧ ਇਹ ਕਰ ਸਕਦਾ। ਸਮਝੌਤੇ ਤੋੜਨੇ, ਝੂਠੀਆਂ ਕਸਮਾਂ ਖਾਣੀਆਂ, ਇਹਦੇ 'ਚ ਹੀ ਸ਼ਾਮਲ ਅਲ ਤਕਈਆ ਦੇ ਵਿੱਚ ਹੀ। ਤੇ ਇਹ ਅਲ ਤਕਈਆ ਉਹਨਾਂ ਨੇ ਕਰ ਲਿਆ। ਤੇ ਸਾਧ ਸੰਗਤ ਜੀ, ਅੱਜ ਵੀ ਕਰਦੇ ਨੇ ਇੰਗਲੈਂਡ ਵਰਗੇ ਦੇਸ਼ਾਂ 'ਚ ਖਾਸ ਕਰਕੇ ਗਰੂਮਿੰਗ ਗੈਂਗ ਬਣੇ ਨੇ। ਪਾਕਿਸਤਾਨ ਦੇ ਜਿਹੜੇ ਨਾ ਪੰਜਾਬੀ ਬੋਲਣ ਵਾਲੇ ਹੱਥਾਂ ਵਿੱਚ ਕੜੇ ਪਾ ਕੇ, ਤੇ ਉਹਨਾਂ ਨੂੰ ਬਕਾਇਦਾ ਮਿਸ਼ਨ ਮਿਲਦਾ ਹੈ ਕਿ ਗੈਰ ਮੁਸਲਮਾਨ ਲੜਕੀਆਂ ਨੂੰ ਵਰਗਲਾਉਣਾ, ਔਰ ਉਹਨਾਂ ਨੇ ਸਿੱਖ ਨੌਜਵਾਨ ਬੱਚੀਆਂ ਤੱਕ ਵੀ ਗੁੰਮਰਾਹ ਕਰਕੇ ਪਹਿਲਾਂ ਇਹ ਵਿਖਾਵਾ ਕਰ ਦੇਣਾ ਪੰਜਾਬੀ ਬੋਲਦਾ ਹੈ, ਹੱਥ ਵਿੱਚ ਕੜਾ ਪਾਇਆ, ਉਹ ਲੱਗਦਾ ਹੈ ਵੀ ਇਹ ਸਾਡੀ ਬਰਾਦਰੀ ਦੇ ਵਿੱਚੋਂ ਹੀ ਹੈ। ਤੇ ਸਾਧ ਸੰਗਤ ਜੀ, ਫਿਰ ਹੌਲੀ ਹੌਲੀ ਉਹ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਹਾਂ ਹੁਣ ਇਸ ਅਸੀਂ ਲੈਵਲ ਤੱਕ ਪਹੁੰਚ ਗਏ ਹਾਂ, ਤੇ ਫਿਰ ਉਹ ਕਹਿੰਦੇ ਨੇ ਵੀ ਜੇ ਮੇਰੇ ਨਾਲ ਹੁਣ ਵਿਆਹ ਕਰਾਉਣਾ ਹੈ ਤੇ ਤੈਨੂੰ ਜਿਹੜਾ ਹੈ ਉਹ ਇਸਲਾਮ ਵਿੱਚ ਆਉਣਾ ਪੈਣਾ ਹੈ। ਇਹ ਇੱਥੋਂ ਤੱਕ ਜਿਹੜੀਆਂ ਕਾਲੀਆਂ ਕਰਤੂਤਾਂ, ਮਾੜੇ ਜਿਹੜੇ ਕਰਮ ਨੇ, ਇਹ ਕੀਤੇ ਜਾਂਦੇ ਆ। ਅੱਜ ਤੱਕ ਇਹ ਚੱਲਦਾ ਪਿਆ। ਇਹਨੂੰ ਅੰਗਰੇਜ਼ੀ ਵਿੱਚ ਗਰੂਮਿੰਗ ਗੈਂਗ ਕਹਿੰਦੇ ਆ। ਇਹ ਹੋ ਰਿਹਾ, ਅੱਜ ਵੀ ਹੋ ਰਿਹਾ। ਬੜੇ ਪਰਦੇ ਫਾਸ਼ ਹੁੰਦੇ ਨੇ, ਪਰ ਉਹ ਅਲ ਤਕਈਆ ਚੱਲੀ ਜਾਂਦਾ। ਤੋ ਸਿੰਘਾਂ ਦੇ ਵਿਰੁੱਧ ਇਹ ਇਹਨਾਂ ਨੇ ਕੀਤਾ, ਤੁਰਕਾਂ ਨੇ ਘੇਰਾ ਪਾ ਲਿਆ ਤਰਾਵੜੀ ਦੇ ਕਿਲੇ ਨੂੰ।